ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਸੇਵਕ ਨੂੰ ਨਵਾਜਿਆ। ਭਾਈ ਲਹਿਣੇ ਨੂੰ ਅੰਗ ਪਰਸ ਕੇ ਅੰਗਦ ਬਣਿਆ ਜਿਉ ਦੀਵੇ ਤੋਂ ਦੀਵਾ। ਆਪਣੇ ਅੰਗ ਲਾ ਕੇ ਅੰਗਦ ਬਣਾ ਦਿੱਤਾ। ਦੂਜੇ ਗੁਰੂ ਨਾਨਕ ਥਾਪ ਦਿੱਤਾ ਆਪਣੀ ਹਯਾਤੀ ਵਿੱਚ, ਸੇਵਾ ਵੇਖ ਕੇ, ਭਾਵਨਾ ਵੇਖ ਕੇ, ਸਿਮਰਨ ਵੇਖ ਕੇ, ਇਸ ਜੁਗ ਮੈਂ ਸ਼ੋਭਾ ਨਾਮ ਕੀ। ਸਹਿ ਟਿੱਕਾ ਦਿੱਤੋਸ ਜੀਵ ਦਾ, ਜਿਉਂਦੇ ਜੀ ਆਪਣੀ ਹਯਾਤੀ 'ਚ ਤਿਲਕ ਦਿੱਤੇ ਨੇ। ਭਾਵੇਂ ਸੇਵਾ ਬਾਬਾ ਬੁੱਢਾ ਜੀ ਨੇ ਕੀਤੀ ਹੈ, ਪਰ ਪ੍ਰਮਾਣ ਗੁਰੂ ਨਾਨਕ ਦੀ ਨਜ਼ਰ ਵਿੱਚ। ਇੱਕ ਬਚਨ ਹੋਰ ਆਉਂਦਾ, ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਜੀਵ। ਆਪਣੇ ਸਰੀਰ ਦੇ ਵਿੱਚ, ਸਲਾਮਤੀ ਦੇ ਵਿੱਚ ਮਹਾਰਾਜ ਸਾਹਿਬ ਨੇ ਕਾਰਜ ਕੀਤਾ, ਅੱਜ ਵੀ ਕਰਦੇ ਨੇ। ਉਹ ਜਾਣਦੇ ਨੇ ਭਲਿਆਂ ਤੇ ਬੁਰਿਆਂ ਥਾਈਂ ਅੱਜ ਵੀ ਨਵਾਜਦੇ ਨੇ। ਕੋਈ ਜਪੇ ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਉਹਦੀ ਨਿਗਾਹ ਤੋਂ ਕੋਈ ਬਾਹਰ ਨਹੀਂ। ਕਿੱਦਾਂ ਦੀ ਭਾਵਨਾ ਲੈ ਕੇ ਅਸੀਂ ਵਿਚਰਦੇ ਹਾਂ, ਕਿਵੇਂ ਬੈਠੇ ਹਾਂ। ਅੱਜ ਵੀ ਮਹਾਰਾਜ ਜੀ ਨਵਾਜਦੇ ਨੇ। ਕਿਤੇ ਸ਼ਰਧਾ ਦਾ ਪੱਲਾ ਭਾਰੀ ਹੋ ਜੇ, ਸ਼ਰਧਾ ਦੀ ਝੋਲੀ ਵੱਡੀ ਹੋ ਜੇ, ਮਹਾਰਾਜ ਵੱਡੀ ਬਖਸ਼ਿਸ਼ਾਂ ਪਾ ਕੇ ਨਵਾਜਦੇ ਨੇ। ਇਧਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੇ ਛੇਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਦਿੱਤੀ ਹੈ। ਜਦੋਂ ਵੀ ਦਿਨ ਆਉਂਦਾ ਅਸੀਂ ਵਧਾਈਆਂ ਦਿੰਦੇ ਹਾਂ। ਛੇਵੇਂ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ ਆਉਂਦਾ ਹੈ ਤੇ ਨਾਲ ਹੀ ਵੈਰਾਗ ਦੀਆਂ ਘੜੀਆਂ ਵੀ ਨੇ। ਆਉਣ ਵਾਲੇ ਦਿਨਾਂ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦਾ ਸ਼ਹੀਦੀ ਪੁਰਬ ਵੀ ਮਨਾਇਆ ਜਾਂਦਾ। ਜਦੋਂ ਮਹਾਰਾਜ ਜੀ ਤਰਤਾਲੀ ਸਾਲ ਦੀ ਉਮਰ ਦੇ ਵਿੱਚ ਲਾਹੌਰ ਨੂੰ ਗਏ ਨੇ ਨਾ, ਆਹ ਸ਼ਹਾਦਤ ਦੇਣ ਦੇ ਵਾਸਤੇ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ ਦਾ ਸਿਧਾਂਤ ਦ੍ਰਿੜ ਕਰਵਾਉਣ ਦੇ ਵਾਸਤੇ, ਸਿੱਖਾਂ ਨੂੰ ਸਬਰ ਦੇ ਨਾਲ ਜ਼ਬਰ ਨੂੰ ਜਿੱਤਣ ਦੀ ਜਾਂਚ ਸਿਖਾਉਣ ਦੇ ਵਾਸਤੇ ਜਾਣ ਤੋਂ ਪਹਿਲਾਂ ਆਪ ਨਵਾਜ ਕੇ ਗਏ ਛੇਵੇਂ ਪਾਤਸ਼ਾਹ ਨੂੰ। ਪੰਜ ਪਿਆਲੇ ਪੰਜ ਪੀਰ ਛਠਾਂ ਪੀਰ ਬੈਠਾ ਗੁਰ ਭਾਰੇ। ਕਿਹੜੇ ਪਿਆਲੇ? ਸਤ, ਸੰਤੋਖ, ਦਇਆ, ਧਰਮ ਤੇ ਧੀਰਜ। ਇਹ ਪੰਜ ਗੁਣਾਂ ਦੇ ਧਾਰਨੀ ਸੀ ਛੇਵੇਂ ਪਾਤਸ਼ਾਹ। ਐਵੇਂ ਨਹੀਂ ਗੁਰਤਾ ਗੱਦੀ ਤਿਲਕ ਮਿਲ ਜਾਂਦੇ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੀ ਥਾਂ ਦਿੱਤੀ, ਸਰੀਰ ਬਦਲੇ ਨੇ, ਜੋਤ ਉਹੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੋਤ ਉਹੀ ਹੈ। ਸਤ, ਸੰਤੋਖ, ਦਇਆ, ਧਰਮ ਤੇ ਧੀਰਜ ਜੇ ਗੁਣ ਸੀ ਮਹਾਰਾਜ ਨੇ, ਇਹਨਾਂ ਗੁਣਾਂ ਕਰਕੇ ਫਿਰ।